ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Sona tv punjab। ਅਸੀਂ ਖੜੇ ਹਾਂ ਪਿੰਡ ਫਤਿਹਗੜ੍ਹ ਕੋਰੋਟਾਣਾ ਦੇ ਵਿੱਚ। ਇੱਥੇ ਰਾਤ ਬਹੁਤ ਵੱਡਾ ਹਾਦਸਾ ਵਾਪਰਿਆ ਹੈ। ਧਰਮਕੋਟ ਦੇ ਨੌਜਵਾਨ ਨੂੰ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਇੱਥੇ ਲੱਗੇ ਕੈਮਰੇ ਦੇ ਵਿੱਚ, ਸੀਸੀਟੀਵੀ ਕੈਮਰਿਆਂ ਦੇ ਵਿੱਚ ਸਾਰਾ ਕੁਝ ਕੈਦ ਹੋਇਆ ਹੈ। ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ ਹੈ, ਵੈਰੀਫਾਈ ਕਰ ਰਿਹਾ ਹੈ ਇਸ ਹਾਦਸਾ ਜਿਹੜਾ ਰਾਤ ਵਾਪਰਿਆ। ਧਰਮਕੋਟ ਦਾ ਮੁੰਡਾ ਜਿਹੜਾ ਨੌਜਵਾਨ ਸੀ ਲੱਭਾ, ਲੱਭੇ ਦੀ ਮੌਤ ਹੋ ਚੁੱਕੀ ਹੈ ਤੇ ਇੱਕ ਗੰਭੀਰ ਜ਼ਖਮੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜਿਹੜੇ ਖੂਨ ਦੇ ਛਿੱਟੇ ਲੱਗੇ ਹੋਏ ਨੇ, ਖੂਨ ਦੇ ਧੱਬੇ ਲੱਗੇ ਹੋਏ ਨੇ, ਇਹ ਉਸ ਨੌਜਵਾਨ ਦੇ ਨੇ ਜਿਹਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ ਹੈ, ਜਾਨ ਤੋਂ ਮਾਰ ਦਿੱਤਾ ਗਿਆ ਹੈ। ਲੱਭਾ ਨਾਮ ਦਾ ਜਿਹੜਾ ਨੌਜਵਾਨ ਹੈ, ਧਰਮਕੋਟ ਦਾ ਰਹਿਣ ਵਾਲਾ, ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਸਕਦੇ ਹੋ ਤੁਸੀਂ, ਪ੍ਰਸ਼ਾਸਨ ਪਹੁੰਚਿਆ ਹੋਇਆ, ਥਾਣਾ ਧਰਮਕੋਟ ਦਾ ਪ੍ਰਸ਼ਾਸਨ ਪਹੁੰਚਿਆ ਹੋਇਆ। ਜਾਂਚ ਦਾ ਵਿਸ਼ਾ ਹੈ ਤੇ ਜਾਂਚ ਕਰਨ ਦੇ ਲਈ ਪੁਲਿਸ ਪ੍ਰਸ਼ਾਸਨ ਧਰਮਕੋਟ ਇੱਥੇ ਪਹੁੰਚੇ ਹੋਏ ਨੇ ਤੇ ਇਹ ਪੂਰੇ ਜਿਹੜੇ ਕੇਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਇੱਥੇ ਲੱਗੇ ਜਿਹੜੇ ਸੀਸੀਟੀਵੀ ਕੈਮਰੇ ਨੇ, ਉਹਨਾਂ ਨੂੰ ਵੀ ਖੰਗਾਲਿਆ ਜਾ ਰਿਹਾ ਹੈ। ਇਹਦੀ ਮੌਤ ਹੋਈ ਹੈ, ਲੱਭੇ ਦੀ ਮੌਤ ਹੋ ਚੁੱਕੀ ਹੈ। ਉਸ ਦਾ ਪੋਸਟਮਾਰਟਮ ਕਰਵਾਉਣ ਦੇ ਲਈ ਲਾਸ਼ ਹੈ ਜਿਹੜੀ ਮੋਰਚਰੀ ਦੇ ਵਿੱਚ ਰਖਾਈ ਗਈ ਹੈ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਅਮਰੀਕ ਸਿੰਘ ਜੀ।
ਹਾਂ, ਇਹ ਰਾਤ ਕਿਸ ਤਰ੍ਹਾਂ ਵਾਪਰਿਆ, ਕੁਝ ਪਤਾ ਲੱਗਾ ਜੀ?
ਇਹ ਲੜਾਈ ਹੋਈ ਰਾਤ ਸਰ। ਇਹ ਮਗਰ ਗੱਡੀਆਂ ਆਈਆਂ, ਮੋਟਰਸਾਈਕਲ ਦੇ ਵਿੱਚ ਵੱਜੀਆਂ ਆਣ ਕੇ ਤੇ ਉਹ ਗੱਡੀ ਤੋਂ ਉਤਰਦਿਆਂ ਨਾਲ ਇਹਨਾਂ ਨੂੰ ਕੁੱਟਣ ਡੈ ਪਏ ਨੇ।
ਅੱਛਾ ਜੀ। ਅੱਛਾ, ਇਹ ਤੁਹਾਡੇ ਬੇਟੇ ਦਾ ਨਾਮ ਕੀ ਹੈ ਜੀ?
ਉਹਨਾਂ ਸੱਟਾਂ ਮਾਰ। ਦਿਲਪ੍ਰੀਤ ਸਿੰਘ ਜੀ।
ਉਹਨਾਂ ਨੂੰ ਸੱਟਾਂ ਲੱਗੀਆਂ ਜੀ?
ਉਹਨਾਂ ਸੱਟਾਂ ਦੇ ਸਿਰ ਤੇ ਟਾਂਕੇ ਲੱਗੇ ਆ, ਮੱਥਾ ਆਹ ਸਿਰ ਪਾੜਿਆ ਤੇ ਦੂਜਾ ਮੁੰਡਾ ਤਾਂ ਮੌਕੇ ਤੇ ਡੈਥ ਹੀ ਹੋ ਗਈ।
ਜੀ। ਉਸ ਦਾ ਨਾਮ ਕੀ ਹੈ?
ਉਹਨਾਂ ਦਾ ਹੈਗਾ ਆਪਣਾ ਲੱਭਾ ਲੱਭ ਲੱਭਾ ਲੱਭਾ।
ਲੱਭਾ ਕਹਿੰਦੇ ਆ ਜੀ? ਲੱਭਾ ਕਹਿੰਦੇ ਆ।
ਹਾਂ, ਬਲਵਿੰਦਰ ਸਿੰਘ।
ਤੇ ਉਹਦੇ ਬਾਪ ਦਾ ਕੀ ਨਾਮ ਹੈ ਜੀ? ਅੱਛਾ, ਉਹ ਕੀ ਕੰਮ ਕਰਦੇ ਸੀ
ਉਹ ਤਾਂ ਵਿਚਾਰੇ ਖੇਤੀਬਾੜੀ ਕਰਦੇ ਆ, ਥੋੜ੍ਹੀ ਜ਼ਮੀਨ ਉਹਨਾਂ ਕੋਲੇ।
ਜੀ? ਲੜਾਈ ਕਿਹਦੇ ਨਾਲ ਹੋਈ ਆ?
ਲੜਾਈ ਤਾਂ ਮੁੰਡੇ ਆਏ ਮਗਰੋਂ, ਉਹਨਾਂ ਨਾਲ ਹੋਈ। ਮੋਟੀ ਇੱਕ ਤਾਂ, ਇੱਕ ਬਾਬੂ ਰਾਮ ਹੈ, ਇੱਕ ਮਣੀ ਮਣੀ ਹੈ, ਇੱਕ ਜਗਜੀਤ ਸਿੰਘ ਹੈ।
ਅੱਛਾ ਜੀ, ਜੀ। ਅੱਛਾ ਅੱਛਾ, ਇਹ ਤੋਂ ਕੋਈ ਲੱਗੇ ਕੈਮਰੇ, ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੁਝ ਆਇਆ ਸਾਹਮਣੇ?
ਇਹ ਚਾਰ ਜਣੇ ਗੱਡੀ ਤੇ ਆਏ ਮਗਰੋਂ, ਇਹ ਗਲ ਪਏ। ਹਾਂ, ਕੈਮਰੇ ਦੇ ਵਿੱਚ ਇਹਨਾਂ ਦੀਆਂ ਫੋਟੋ ਆਈਆਂ ਆ, ਚੱਕੀ।
ਇਹਨਾਂ ਦੀ ਆਈਆਂ ਵਾ, ਇਹਨਾਂ ਨੇ ਮਾਰਕੁੱਟ ਕੀਤੀ ਆ ਜੀ।
ਹਾਂਜੀ, ਇਹਨਾਂ ਮਾਰਕੁੱਟ ਕੀਤੀ।
ਇਹਨਾਂ ਤੇ ਹੁਣ ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ ਜੀ?
ਇਹ ਪਰਚਾ ਦਰਜ ਕਰਾਉਣਾ ਚਾਹੁੰਦੇ ਆ ਜੀ।
ਤੇ ਜਿਹੜਾ ਦੂਜਾ ਪਰਿਵਾਰ ਹੈ ਉਹ ਕਿੱਥੇ ਹੈ ਜੀ ਇਸ ਟਾਈਮ?
ਉਹ ਉੱਥੇ ਹਸਪਤਾਲ ਨੇ।
ਹਸਪਤਾਲ ਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ। ਦਿਲਪ੍ਰੀਤ ਜਿਸ ਦੇ ਬੇਟੇ ਨੂੰ ਸੱਟਾਂ ਲੱਗੀਆਂ ਨੇ, ਇਹ ਉਸ ਦਾ ਬਾਪ ਸੀ ਤੇ ਉਸ ਦਾ ਕਹਿਣਾ ਹੈ ਕਿ ਉਸਨੇ ਨਾਮ ਲਏ ਆ, ਜਿਹੜੇ ਜਿਹੜੇ ਮੁੰਡੇ ਜਿਨ੍ਹਾਂ ਨੇ ਮਾਰਿਆ ਉਹਨਾਂ ਦੇ ਨਾਮ ਵਿੱਚ ਲਏ ਆ ਉਹਨਾਂ ਨੇ ਕਿ ਇਹਨਾਂ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਹੈ। ਇਹਨਾਂ ਦੀਆਂ ਫੋਟੋ ਜਿਹੜੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਆਈਆਂ ਨੇ। ਇਹ ਜਿਹੜੀ ਤਸਵੀਰਾਂ ਨੇ ਤੁਹਾਡੇ ਨਾਲ ਹੀ, ਧਰਮਕੋਟ ਦੇ ਦੋ ਨੌਜਵਾਨ ਮੇਲਾ ਦੇਖ ਕੇ ਮੋਗੇ ਤੋਂ ਵਾਪਸ ਆ ਰਹੇ ਸੀ ਧਰਮਕੋਟ ਨੂੰ ਤੇ ਦੋਨੋਂ ਜਿਹੜੇ ਇੱਕ ਦਿਲਪ੍ਰੀਤ ਤੇ ਇੱਕ ਲੱਭਾ, ਇਹ ਜਦੋਂ ਇੱਥੇ ਫਤਿਹਗੜ੍ਹ ਤੇ ਤਾਂ ਕੁਝ ਲੋਕਾਂ ਨੇ ਉਹਨਾਂ ਨੂੰ ਘੇਰ ਲਿਆ, ਘੇਰ ਕੇ ਕੁੱਟਮਾਰ ਸ਼ੁਰੂ ਕਰ ਦਿੱਤੀ, ਕਿਉਂਕਿ ਪਹਿਲਾਂ ਦੱਸਦੇ ਆ ਕਿ ਪਹਿਲਾਂ ਵੀ ਇਹਨਾਂ ਦੀ ਲੜਾਈ ਚੱਲਦੀ ਆ ਰਹੀ ਹੈ। ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਤੇ ਇੱਕ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਤੇ ਦੂਜਾ ਦਿਲਪ੍ਰੀਤ ਗੰਭੀਰ ਜ਼ਖਮੀ ਹੈ। ਜਿਹੜਾ ਲੱਭਾ ਤੁਸੀਂ ਤਸਵੀਰ ਦੇਖ ਸਕਦੇ ਹੋ, ਤੇ ਇਸ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਦੂਜਾ ਗੰਭੀਰ ਜ਼ਖਮੀ ਹੈ। ਇਸ ਦੇ ਸਾਰੇ ਕੇਸ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਲੱਗੇ ਸੀਸੀਟੀਵੀ ਕੈਮਰੇ ਦੇ ਫੁਟੇਜ ਸਾਹਮਣੇ ਆ ਚੁੱਕੀ ਹੈ। ਉਸ ਕੈਮਰੇ ਦੇ ਵਿੱਚ ਜਿਹੜਾ ਕਿ ਸਾਰਾ ਕੁਝ ਕੈਦ ਹੋ ਚੁੱਕਿਆ ਹੈ, ਕਲੀਅਰ ਹੋ ਚੁੱਕਿਆ ਹੈ ਆਖਰ ਇਹ ਮੌਤ ਕਿਹਨੇ ਕੀਤੀ ਹੈ ਤੇ ਕਿਹਨੇ ਇਹ ਭਾਣਾ ਵਰਤਾਇਆ ਹੈ। ਆਪਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਇੱਧਰ ਪਿੰਡ ਵਾਸੀ ਨੇ, ਪਿੰਡ ਫਤਿਹ ਕੋਰੋਟਾਣਾ ਹੀ ਹੈ ਜੀ? ਬਿਲਕੁਲ ਕੋਰੋਟਾਣਾ ਹੀ ਹੈ। ਕੀ ਨਾਮ ਹੈ ਜੀ ਤੁਹਾਡਾ?
ਜਸਵੰਤ ਸਿੰਘ।
ਬਾਪੂ ਜੀ, ਇਹ ਰਾਤ ਜਿਹੜੀ ਘਟਨਾ ਵਾਪਰੀ ਹੈ, ਇਹ ਕਿੱਦਾਂ ਦੇਖਦੇ ਹੋ? ਪੰਜਾਬ ਦੇ ਵਿੱਚ ਬਹੁਤ ਘਟਨਾਵਾਂ ਵਾਪਰੀਆਂ, ਅੱਜ ਤੁਹਾਡੇ ਫਤਿਹਗੜ੍ਹ ਨੌਜਵਾਨ ਨੂੰ ਮਾਰ ਦਿੱਤਾ।
ਬਹੁਤ ਮਾੜਾ ਕੰਮ ਹੋਇਆ ਪਿਆ ਜੀ।
ਜੀ।
ਬਹੁਤ ਸਿਰਾ ਹੀ ਹੋਇਆ ਪਿਆ, ਬਾਹਰ ਹੀ ਨਿਕਲਦੇ ਲੋਕ ਡਰਦੇ।
ਜੀ, ਰਾਤ ਪਤਾ ਲੱਗਾ ਜੀ ਤੁਹਾਨੂੰ ਕੁਛ?
9 ਵਜੇ ਟਾਈਮ ਆ, ਅਸੀਂ ਤਾਂ ਹੈ ਨਹੀਂ ਇੱਥੇ।
ਅੱਛਾ।
ਹਾਂਜੀ। ਸਵੇਰੇ।
ਤੁਹਾਡੇ ਪਿੰਡ ਦੇ ਵਿੱਚ ਵਾਪਰੀ ਇਹ?
ਹਾਂ, ਪਿੰਡ 'ਚ ਵਰਤੀ ਹੈ।
ਜੀ।
ਹਾਂ।
ਸਵੇਰੇ ਪਤਾ ਲੱਗਾ ਜੀ?
ਹਾਂਜੀ।
ਅੱਛਾ।
ਬਹੁਤ ਮਾੜਾ ਕੰਮ ਹੋਇਆ ਇਹ।
ਬੰਦ ਹੋਣਾ ਚਾਹੀਦਾ ਇਹਦੇ?
ਹਾਂ, ਬੰਦ ਹੋਣਾ ਚਾਹੀਦਾ।
ਠੀਕ ਹੈ, ਧੰਨਵਾਦ ਜੀ। ਆਪਾਂ ਹੋਰ ਦੇ ਨਾਲ ਵੀ। ਕੀ ਨਾਮ ਹੈ ਜੀ ਤੁਹਾਡਾ?
ਨਿਰਭੈ ਸਿੰਘ।
ਹਾਂਜੀ?
ਨਿਰਭੈ ਸਿੰਘ।
ਨਿਰਭੈ ਸਿੰਘ ਜੀ, ਇਹ ਜਿਹੜਾ ਵਾਰਦਾਤਾਂ ਹੋਈ ਜਾ ਰਹੀਆਂ ਨੇ, ਤੁਹਾਡੇ ਪਿੰਡ ਰਾਤ ਵਾਪਰੀ ਆ ਤਕਰੀਬਨ 9, 9:30, 10 ਵਜੇ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਆ, ਬਾਕੀ ਮਾੜਾ ਹੀ ਕੰਮ ਹੋਈ ਜਾਂਦਾ ਹੈ।
ਜੀ।
ਕੋਈ ਚੰਗਾ ਦਾ ਕੋਈ ਹੈ ਨਹੀਂਗਾ ਇਹ।
ਹਾਂ।
ਬਹੁਤ ਗਲਤ ਗੱਲ ਆ ਇਹ, ਜਿਹੜਾ ਧੱਕਾ ਐਵੇਂ ਮਾਰਨਾ ਬੰਦ ਹੋਣਾ ਚਾਹੀਦਾ। ਹਾਂ, ਬੰਦ ਹੋਣਾ ਚਾਹੀਦਾ।
ਬੰਦ ਹੋਣਾ ਚਾਹੀਦਾ ਜੀ ਇਹ ਮਾੜਾ ਕੰਮ।
ਹਾਂਜੀ।
ਕੋਈ ਬਾਹਰ ਨਹੀਂ ਜਾ ਸਕਦਾ ਰਾਤ ਨੂੰ, ਨਿਕਲਦੇ ਨਹੀਂ ਦਿਨ 'ਚ ਬਾਹਰ, ਕੁਛ ਹੋਈ ਜਾਵੇ।
ਦਿਨੋਂ ਦਿਨ ਹਾਲਾਤ ਮਾੜੇ ਹੋਈ ਜਾਂਦੇ ਆ ਜੀ।
ਹਾਂਜੀ, ਮਾੜੇ ਹੋਈ ਜਾਂਦੇ ਆ ਬਹੁਤ।
ਠੀਕ ਹੈ ਜੀ, ਇਹ ਅਸੀਂ ਪਿੰਡ ਫਤਿਹਗੜ੍ਹ ਦੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਜਿੱਥੇ ਘਟਨਾ ਇਹ ਵਾਪਰੀ ਆ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ, ਇਹ ਜਿਹੜੀਆਂ ਘਟਨਾਵਾਂ ਵਾਪਰੀਆਂ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਕਾਹਦਾ ਜੀ?
ਜਿਹੜਾ ਰਾਤ ਘਟਨਾ ਵਾਪਰੀ ਹੈ, ਕੁੱਟ-ਕੁੱਟ ਕੇ ਤੁਹਾਡੇ ਪਿੰਡ ਰਾਤ ਇੱਥੇ ਨੌਜਵਾਨ ਨੂੰ ਮਾਰ ਦਿੱਤਾ ਗਿਆ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਮਾੜਾ ਕੰਮ ਕੀ ਹੋਇਆ?
ਜੀ।
ਮਾੜਾ ਕੰਮ ਹੋਇਆ।
ਇਹ ਬੰਦ ਹੋਣਾ ਚਾਹੀਦਾ ਜੀ?
ਬੰਦ ਹੋਣਾ ਚਾਹੀਦਾ।
ਠੀਕ ਆ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਇਹ ਬਿਲਕੁਲ ਘਿਨਾਉਣੀ ਹਰਕਤ ਆ, ਮਾੜਾ ਹੋਇਆ। ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਜਨਮ ਲੈ ਰਹੀਆਂ ਨੇ ਤੇ ਦਿਨੋਂ ਦਿਨ ਕ੍ਰਾਈਮ ਵੱਧਦਾ ਜਾ ਰਿਹਾ, ਇਹ ਬੰਦ ਹੋਣਾ ਚਾਹੀਦਾ ਹੈ। ਇਹਨਾਂ ਲੋਕਾਂ ਦੇ ਉੱਤੇ ਸਖਤੀ ਦੇ ਨਾਲ ਜਿਹੜਾ ਪੇਸ਼ ਆਉਣਾ ਚਾਹੀਦਾ ਹੈ। ਤੁਸੀਂ ਦੇਖ ਰਹੇ ਹੋ Sona tv punjab ਦੇ ਉੱਤੇ, ਦੇਖਦੇ ਰਹੋ Sona tv punjab। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਵੀਂ ਅਪਡੇਟ ਲੈ ਕੇ ਫਿਰ ਹਾਜ਼ਰ ਹੋਣੇ ਆ, ਤਦ ਤੱਕ ਲਈ ਮੈਂ ਤੁਹਾਡਾ ਆਪਣਾ ਸੋਨਾ ਰਾਏ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।